ਪਰਿਵਾਰ ਦੀਆਂ, ਜਿਸ ਪਰਿਵਾਰ ਦੇ ਇੱਕ ਪੁੱਤ ਦੀ ਮੌਤ ਹੋ ਗਈ ਹੈ ਪੁਲਿਸ ਕਸਟਡੀ ਦੇ ਵਿੱਚ। ਸੋ ਦੱਸ ਦਿੰਦੇ ਹਾਂ ਕਿ ਪੁਲਿਸ ਕਸਟਡੀ ਦੇ ਵਿੱਚ ਇਸ ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਹੈ। ਫਿਲਹਾਲ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਅਜਿਹਾ ਨਹੀਂ ਕਰ ਸਕਦਾ, ਅ, ਪੁਲਿਸ ਨੇ ਹੀ ਉਸ ਨੂੰ ਗੋਲੀ ਮਾਰੀ ਹੈ, ਉਸ ਦਾ ਐਨਕਾਊਂਟਰ ਕੀਤਾ ਹੈ। ਫਿਲਹਾਲ ਇਹ ਤਾਂ ਜਾਂਚ ਦਾ ਵਿਸ਼ਾ ਹੈ, ਪਰ ਅ, ਪੁਲਿਸ ਨਾਲ ਜਦੋਂ ਗੱਲਬਾਤ ਹੋਈ ਤੇ ਪੁਲਿਸ ਦਾ ਇਹ ਕਹਿਣਾ ਹੈ ਕਿ ਜੋ ਲਾਇਸੈਂਸੀ ਪਿਸਟਲ ਸੀਗੀ ਇਸ ਨੌਜਵਾਨ ਤੋਂ, ਤਾਂ ਉਸਨੇ ਉਸੇ ਦੇ ਨਾਲ ਆਪਣੇ ਆਪ ਨੂੰ ਅ, ਗੋਲੀ ਮਾਰੀ ਹੈ। ਪੂਰਾ ਮਾਮਲਾ amritsar ਦਿਹਾਤੀ ਦੇ ਘਰਿੰਡਾ ਪਿੰਡ ਦਾ ਹੈ, ਜਿੱਥੋਂ ਦੀ ਪੁਲਿਸ ਚੌਂਕੀ ਵੱਲੋਂ ਦੋ ਨੌਜਵਾਨਾਂ ਨੂੰ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਕਾਬੂ ਕੀਤਾ ਗਿਆ ਸੀ। ਦੋਹਾਂ ਨੂੰ ਅ, ਪੁਲਿਸ ਆਪਣੀ ਗੱਡੀ 'ਚ ਬਿਠਾ ਕੇ ਥਾਣੇ ਲਿਜਾ ਰਹੀ ਸੀ, ਪਰ ਇਸ ਤੋਂ ਪਹਿਲਾਂ ਹੀ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ। ਮਨਜੀਤ ਸਿੰਘ ਇਸ ਨੌਜਵਾਨ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਨੇ ਇਸ ਵੱਡੀ ਖੌਫਨਾਕ ਅ, ਘਟਨਾ ਨੂੰ ਅੰਜਾਮ ਦਿੱਤਾ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ ਪੁਲਿਸ ਦੀ ਗੱਡੀ ਦੇ ਵਿੱਚ ਹੀ। ਫਿਲਹਾਲ ਦੂਸਰਾ ਨੌਜਵਾਨ ਪੁਲਿਸ ਦੀ ਕਸਟਡੀ ਦੇ ਵਿੱਚ ਹੈ। ਸੋ ਪੁਲਿਸ ਅ, ਦੇ ਇਸ ਕ- ਅ, ਗੱਡੀ ਦੇ ਵਿੱਚ ਜੋ ਵਾਰਦਾਤ ਵਾਪਰੀ, ਉਸ ਤੋਂ ਬਾਅਦ ਅ, ਜੋ ਪਰਿਵਾਰ ਹੈ ਉਸਨੇ ਹੰਗਾਮਾ ਕਰ ਦਿੱਤਾ। ਪਰਿਵਾਰ ਦੇ ਕਹਿਣ ਮੁਤਾਬਕ ਜਦ ਤੱਕ ਅਸਲੀਅਤ ਸਾਹਮਣੇ ਨਹੀਂ ਆਂਦੀ, ਤਦ ਤੱਕ ਉਹ ਮਨਜੀਤ ਸਿੰਘ ਦਾ ਸੰਸਕਾਰ ਨਹੀਂ ਕਰਨਗੇ। ਨਾਲ ਦੇ ਨਾਲ ਪਰਿਵਾਰ ਨੇ ਬਹੁਤ ਵੱਡੇ ਦੋਸ਼ ਪੁਲਿਸ ਦੇ ਉੱਤੇ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਅ, ਉਹਨਾਂ ਨੂੰ ਅ, ਪੈਸੇ ਦੇ ਕੇ ਮਾਮਲੇ ਨੂੰ ਰਫਾ ਦਫਾ ਕਰਨ ਦਾ ਦਬਾਅ ਪਾਇਆ ਜਾ ਰਿਹਾ ਸੀਗਾ। ਹਾਲਾਂਕਿ ਉਹਨਾਂ ਨੇ ਮਨਾ ਕਰ ਦਿੱਤਾ, ਪਰ ਜਿਸ ਤਰ੍ਹਾਂ ਦੇ ਨਾਲ ਪੁਲਿਸ ਦਬਾਅ ਪਾ ਰਹੀ ਹੈ, ਉਸ ਤੋਂ ਸਾਫ਼ ਹੈ ਕਿ ਇਹ ਅ, ਮਨਜੀਤ ਸਿੰਘ ਵੱਲੋਂ ਗੋਲੀ ਨਹੀਂ ਮਾਰੀ ਗਈ ਉਸਨੇ, ਬਲਕਿ ਪੁਲਿਸ ਵੱਲੋਂ, ਜਿਵੇਂ ਕਿ ਪਰਿਵਾਰ ਦਾ ਇਹ ਦੋਸ਼ ਹੈ ਕਿ ਪੁਲਿਸ ਨੇ ਅ, ਮਨਜੀਤ ਸਿੰਘ ਦਾ ਐਨਕਾਊਂਟਰ ਕੀਤਾ ਹੈ। ਅ, ਫਿਲਹਾਲ ਦੱਸ ਦਿੰਦੇ ਹਾਂ ਕਿ ਪੀੜਿਤ ਪਰਿਵਾਰ ਨੇ, ਅ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਮਨਜੀਤ ਸਿੰਘ ਵਿਆਹਿਆ ਹੋਇਆ ਹੈ ਔਰ ਪਿੰਡ ਖਾਸਾ ਵਿਖੇ ਹੈਲਥ ਕਲੱਬ ਚਲਾਉਂਦਾ ਹੈ। ਉਹਨਾਂ ਨੇ ਦੱਸਿਆ ਕਿ ਨੌਜਵਾਨ ਅ, ਅ, ਜੋ ਮਨਜੀਤ ਸਿੰਘ ਹੈ, ਉਹ ਹੋਰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਦਾ ਹੈ ਤੇ ਸਿੱਖੀ ਲਈ ਪ੍ਰੇਰਿਤ ਵੀ ਕਰਦਾ ਸੀ। ਅ, ਉਹਨਾਂ ਦਾ ਬੱਚਾ ਅਜਿਹਾ ਕੰਮ ਨਹੀਂ ਕਰ ਸਕਦਾ ਜੋ ਕਾਨੂੰਨ ਦੇ ਅਦਾਰੇ ਤੋਂ ਬਾਹਰ ਹੋਵੇ। ਪਰ ਪੁਲਿਸ ਵੱਲੋਂ ਮਨਜੀਤ ਸਿੰਘ ਨੂੰ ਕਿਉਂ ਕਾਬੂ ਕੀਤਾ ਗਿਆ, ਕਿਉਂ ਥਾਣੇ ਲੈ ਕੇ ਜਾਇਆ ਜਾ ਰਿਹਾ ਸੀ, ਇਸ ਦੇ ਪਿੱਛੇ ਪੁਲਿਸ ਦੀ ਸਾਜ਼ਿਸ਼ ਹੈ, ਅ, ਜਿਸ ਤੇ ਮਨਜੀਤ ਸਿੰਘ ਨੇ ਮਨਜੀਤ ਸਿੰਘ ਦਾ ਪੁਲਿਸ ਦੀ ਗੱਡੀ ਦੇ ਵਿੱਚ ਅ, ਕਤਲ ਕਹਿ ਲਈਏ ਜਾਂ ਫਿਰ ਪੁਲਿਸ ਨੇ ਦੀ ਗੱਡੀ ਦੇ ਵਿੱਚ ਮਨਜੀਤ ਸਿੰਘ ਨੇ ਖੁਦ ਨੂੰ ਗੋਲੀ ਮਾਰੀ ਹੈ, ਇਹ ਤਾਂ ਹੁਣ ਜਾਂਚ ਹੋਵੇਗੀ ਤਦ ਹੀ ਕਲੀਅਰ ਹੋ ਪਾਵੇਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਕਸਟਡੀ ਦੇ ਵਿੱਚ ਇੱਕ ਨੌਜਵਾਨ ਖੁਦ ਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ ਹੈ। ਅ, ਪਰਿਵਾਰ ਦਾ ਕਹਿਣਾ ਹੈ ਕਿ ਜੋ ਉਸ ਵੇਲੇ ਮੁਲਾਜ਼ਮ ਸੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨਜਾਇਜ਼ ਤੌਰ ਤੇ ਮਨਜੀਤ ਸਿੰਘ ਨੂੰ ਗ੍ਰਿਫਤਾਰੀ ਕੀਤੀ ਗਈ ਔਰ ਉਸ ਤੋਂ ਇਲਾਵਾ ਗੱਡੀ ਦੇ ਵਿੱਚ ਹੀ ਉਸ ਦਾ ਐਨਕਾਊਂਟਰ ਕੀਤਾ ਗਿਆ। ਫਿਲਹਾਲ ਪਰਿਵਾਰ ਦੇ ਵੱਡੇ ਦੋਸ਼ ਨੇ ਪੁਲਿਸ ਦੇ ਉੱਤੇ। ਉਹ ਤੇ ਦੂਜੇ ਪਾਸੇ ਜੇਕਰ ਪੁਲਿਸ ਦੀ ਗੱਲ ਕੀਤੀ ਜਾਵੇ, ਡੀਐਸਪੀ ਜਿਹੜੇ ਸਾਹਮਣੇ ਆਏ ਨੇ ਮੀਡੀਆ ਦੇ, ਉਹਨਾਂ ਦੇ ਕਹਿਣ ਦੇ ਮੁਤਾਬਕ ਮੁਖਬਰ ਦੀ ਸੂਚਨਾ ਸੀ, ਜਿਸ ਆਧਾਰ ਤੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਸੀਗਾ। ਪੁਲਿਸ ਕਸਟਡੀ ਦੇ ਵਿੱਚ ਉਹਨਾਂ ਨੂੰ ਥਾਣੇ ਲਿਜਾਇਆ ਜਾ ਰਿਹਾ ਸੀ, ਪਰ ਇਸ ਤੋਂ ਪਹਿਲਾਂ ਹੀ ਮਨਜੀਤ ਸਿੰਘ ਨੇ ਆਪਣੀ ਹੀ ਲਾਇਸੈਂਸੀ ਪਿਸਤੌਲ ਦੇ ਨਾਲ ਗੱਡੀ ਦੇ ਵਿੱਚ ਹੀ ਖੁਦ ਨੂੰ ਗੋਲੀ ਮਾਰ ਲਈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਮਾਮਲੇ ਦੀ ਜਾਂਚ ਕਰ ਰਹੇ ਹਾਂ, ਜਾਂਚ ਤੋਂ ਬਾਅਦ ਸਾਰੇ ਤੱਥ ਸਾਹਮਣੇ ਆਣਗੇ। ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਤੁਹਾਨੂੰ ਸੁਣਾਉਂਦੇ ਚੱਲਦੇ ਹਾਂ। ਪੁਲਿਸ ਹੁਣ ਕੀ ਜਾਂਚ ਅਮਲ 'ਚ ਲਿਆ ਰਹੀ ਹੈ, ਆਓ ਤੁਹਾਨੂੰ ਜਾਣਦੇ ਹਾਂ।
ਹਾਂਜੀ ਜੀ, ਤੁਹਾਡਾ ਕੀ ਨਾਮ?
ਹਾਂਜੀ, ਸਾਹਮਣੇ ਸਿੱਧੇ ਥੋੜਾ ਸਿੱਧਾ ਵੇਖ ਸਾਹਮਣੇ।
ਨਾਂ ਦੱਸ ਪੁੱਤ ਆਪਣਾ।
ਨਾਂ ਦੱਸ ਦੇ ਰਵੀ।
ਰਵਿੰਦਰ ਕੌਰ।
ਹਾਂਜੀ, ਕੀ ਗੱਲ ਹੋਈ ਸਾਰੀ?
ਕੱਲ ਸਵੇਰੇ ਨੌ ਕੁ ਵਜੇ ਪੰਮਾ ਲੈ ਕੇ ਗਿਆ ਮਨਜੀਤ ਨੂੰ ਘਰੋਂ। ਉਹ ਕਹਿੰਦਾ ਮੈਂ ਨਹਾਉਣਾ ਆ ਜਾ, ਕਹਿੰਦਾ ਨਹੀਂ ਆ ਜੀ ਬਾਅਦ ਵਿੱਚ ਨਹਾ ਲਈ ਆ ਕੇ। ਪਾਣੀ ਓਦਾਂ ਹੀ ਗਰਮ ਲੱਗਾ ਮੈਨੂੰ, ਕਹਿੰਦਾ ਬੰਦ ਕਰ ਦੇ ਰਵਿੰਦਰ ਪਾਣੀ, ਰੋਟੀ।
ਜ਼ਿਲ੍ਹਾ ਪ੍ਰਧਾਨ ਬੀਜੇਪੀ ਦਾ।
ਮੈਂ ਕਿਹਾ ਰੋਟੀ ਖਾ ਲਓ, ਕਹਿੰਦਾ ਨਹੀਂ ਸੇਬ ਖਾ, ਸੇਬ ਆਪਣੇ ਆਪ ਕੱਟ ਕੇ ਲੈ ਕੇ ਖਾ ਗਿਆ। ਉਹਨੇ ਮੁੰਡੇ ਨੂੰ, ਉਹ ਕਹਿੰਦਾ ਮੈਂ ਐਕਟਿਵਾ ਤੇ ਆਉਣਾ, ਉਹ ਕਹਿੰਦਾ ਨਹੀਂ ਆ ਜਾ ਮੇਰੇ ਨਾਲ ਹੀ ਬਹਿ ਜਾ, ਮੋਟਰਸਾਈਕਲ ਤੇ ਪਿੱਛੇ ਬਿਠਾ ਕੇ ਲੈ ਗਿਆ।
ਕੌਣ ਹੈ ਉਹ ਜਿਹੜਾ ਮੋਟਰਸਾਈਕਲ ਤੇ ਭੱਜ ਗਿਆ ਜੀ?
ਪੰਮਾ ਮੁੰਡਾ, ਪੰਮਾ।
ਕਿੱਥੋਂ ਦਾ?
ਖਾਸੇ ਦਾ ਹੀ ਆ।
ਤੇ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਗਿਆਰਾਂ ਕੁ ਵਜੇ ਉਹਦੇ ਮੰਮੀ ਆ ਕੇ ਦੱਸ ਕੇ ਗਏ, ਕਹਿੰਦੇ ਇਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਅੱਡੇ ਦੇ ਉੱਤੋਂ, ਅੱਡੇ ਤੋਂ। ਉਦੋਂ ਦੇ ਅਸੀਂ ਭੱਜ ਦੌੜ ਕਰੀ ਜਾਂਦੇ, ਥਾਣਿਆਂ ਦੇ ਵੀ ਚੱਕਰ ਲਾਏ, ਸਾਨੂੰ ਮਿਲਾਇਆ ਨੀ ਉਹਨਾਂ ਨੇ। ਅਸੀਂ ਸਰਪੰਚ ਨੂੰ ਵੀ ਫੋਨ ਲਾਏ, ਕਹਿੰਦਾ ਆ ਜੂਗਾ ਜ਼ਮਾਨਤ ਤੇ ਪਰਚਾ ਹੋਇਆ ਉਹਦੇ ਤੇ।
ਕਿਸ ਚੀਜ਼ ਦਾ ਪਰਚਾ ਕੀਤਾ ਹੈ?
ਮੈਨੂੰ ਨੀ ਪਤਾ ਅੰਕਲ ਜੀ,
ਤੇ ਹੁਣ ਕੀ ਹੋਇਆ ਜੀ? ਹੁਣ ਕੀ ਹੋਇਆ?
ਮੈਨੂੰ ਨੀ ਪਤਾ। ਕਹਿੰਦੇ ਗੋਲੀ ਮਾਰੀ ਆ ਉਹਨਾਂ ਉਹਨਾਂ ਨੇ ਇਹਦੇ, ਪੁਲਿਸ ਨੇ ਗੋਲੀ ਮਾਰਦੀ ਗੱਡੀ ਦੇ ਵਿੱਚ।
ਕੋਈ ਪੈਸਿਆਂ ਪੂਸਿਆਂ ਦਾ ਵੀ ਕਿਹਾ ਗਿਆ?
ਹਾਂ।
ਕੀ ਕਿਹਾ ਗਿਆ?
ਮੈਨੂੰ ਕਹਿੰਦੇ ਕਿ ਤੁਸੀਂ ਪੈਸੇ ਲੈ ਕੇ ਰਾਜੀ ਕਰ ਲਓ।
ਕਿੰਨੇ ਪੈਸਿਆਂ ਦੀ ਡਿ- ਵੱਲੋਂ ਕਹਿ ਰਹੇ ਨੇ?
ਵੀਹ ਲੱਖ ਦਿੰਨੇ ਆ।
ਹਾਂਜੀ, ਕਿੰਨੇ ਪੈਸੇ ਜੀ?
ਭਾਜੀ, ਮੇਰੇ ਅੱਗੇ ਪਿੱਛੇ ਕੋਈ ਨੀ, ਮੇਰਾ ਭਰਾ ਵੀ ਨੀ, ਮੇਰੇ ਪਾਪਾ ਵੀ ਨੀ, ਮੇਰਾ ਸਹੁਰਾ ਵੀ ਨੀ।